ਨਵੇਂ ਸਿਰਿਓਂ ਜਨਮ ਲੈਣਾ। ਅਸੀਂ ਪੜ੍ਹਦੇ ਹਾਂ ਰੋਮੀਆਂ ਛੇ ਬਾਬ ਦੀ ਤੇਈ ਆਇਤ, ਪਾਪ ਦੀ ਮਜ਼ਦੂਰੀ ਤਾਂ ਮੌਤ ਹੈ, ਪਰ ਪਰਮੇਸ਼ਵਰ ਦੀ ਬਖਸ਼ੀਸ਼ ਮਸੀਹ ਯਿਸੂ ਸਾਡੇ ਪ੍ਰਭੂ ਦੇ ਵਿੱਚ ਸਦੀਪਕ ਜੀਵਨ ਹੈ। ਵਚਨ ਸਰੀਰਕ ਮੌਤ ਦੇ ਬਾਰੇ ਵਿੱਚ ਨਹੀਂ ਲਿਖਿਆ, ਸਗੋਂ ਰੂਹਾਨੀ ਮੌਤ ਦੇ ਬਾਰੇ ਵਿੱਚ ਦੱਸ ਰਿਹਾ ਹੈ। ਸਰੀਰਕ ਮੌਤ ਮਤਲਬ ਸੌਂ ਜਾਣਾ। ਅਸਲੀ ਮੌਤ ਤਾਂ ਉਹ ਹੈ ਜੋ ਕਿਆਮਤ ਦੇ ਸਮੇਂ ਜੇਕਰ ਮਸ ਤੁਸੀਂ ਗੁਨਾਹ ਦੀ ਹਾਲਤ ਵਿੱਚ ਮਰਦੇ ਹੋ ਤਾਂ ਅੱਗ ਦੀ ਝੀਲ ਯਾਨੀ ਨਰਕ, ਜਿੱਥੇ ਕਦੇ ਵੀ ਅੱਗ ਨਹੀਂ ਬੁਝਦੀ, ਉਹ ਮੌਤ ਹੈ। ਹਰ ਕੋਈ ਜਿਹੜਾ ਪਾਪ ਕਰੇਗਾ ਉਹ ਨਰਕ ਵਿੱਚ ਸਜ਼ਾ ਭੋਗਣ ਲਈ ਜਾਵੇਗਾ। ਹੁਣ ਸਵਾਲ ਹੈ ਕਿ ਅਸੀਂ ਉਸ ਮੌਤ ਤੋਂ, ਉਸ ਨਰਕ ਤੋਂ ਕਿਵੇਂ ਬਚ ਸਕਦੇ ਹਾਂ? ਪਹਿਲੀ ਗੱਲ ਹੈ ਪ੍ਰਭੂ ਯਿਸੂ ਮਸੀਹ ਨੂੰ ਆਪਣਾ ਮੁਕਤੀਦਾਤਾ ਕਰਕੇ ਸਵੀਕਾਰ ਕਰੋ। ਚੇਲਿਆਂ ਦੇ ਕਰਤੱਵ ਸੋਲਾਂ ਬਾਬ ਤੀਹ ਅਤੇ ਇਕੱਤੀ ਵਿੱਚ ਲਿਖਿਆ ਹੈ, ਅਤੇ ਉਹਨਾਂ ਨੂੰ ਬਾਹਰ ਲਿਆ ਕੇ ਕਿਹਾ, ਹੇ ਮਹਾਂਪੁਰਖੋ, ਮੈਂ ਕੀ ਕਰਾਂ? ਉਹਨਾਂ ਆਖਿਆ, ਪ੍ਰਭੂ ਯਿਸੂ ਤੇ ਨਿਹਚਾ ਕਰ ਤਾਂ ਤੂੰ ਅਤੇ ਤੇਰਾ ਘਰਾਣਾ ਬਚਾਇਆ ਜਾਵੇਗਾ। ਪਿਆਰਿਓ, ਪੌਲੁਸ ਅਤੇ ਸਿਲਾਸ ਕੈਦ ਵਿੱਚ ਬੰਦ ਸਨ। ਉਹ ਪ੍ਰਾਰਥਨਾ ਕਰਕੇ ਭਜਨ ਗਾਉਂਦੇ ਸਨ ਤਾਂ ਅਚਾਨਕ ਕੈਦਖਾਨੇ ਦੀਆਂ ਨੀਹਾਂ ਹਿੱਲ ਗਈਆਂ, ਕੈਦਖਾਨੇ ਦੇ ਬੂਹੇ ਖੁੱਲ੍ਹ ਗਏ, ਬੇੜੀਆਂ ਖੁੱਲ੍ਹ ਗਈਆਂ। ਇਹ ਵੇਖ ਕੇ ਦਰੋਗੇ ਨੇ ਆਪਣੇ ਆਪ ਨੂੰ ਮਾਰਨ ਲਈ ਤਲਵਾਰ ਧੂਈ ਤਾਂ ਪੌਲੁਸ ਨੇ ਉਸ ਨੂੰ ਕਿਹਾ, ਆਪਣੇ ਆਪ ਨੂੰ ਨੁਕਸਾਨ ਨਾ ਪਹੁੰਚਾ, ਕਿਉਂ ਅਸੀਂ ਸਾਰੇ ਇੱਥੇ ਹੀ ਹਾਂ। ਤਾਂ ਦਰੋਗਾ ਪੌਲੁਸ ਅਤੇ ਸਿਲਾਸ ਦੇ ਅੱਗੇ ਡਿੱਗ ਪਿਆ ਅਤੇ ਫਿਰ ਉਹਨਾਂ ਨੂੰ ਕਿਹਾ, ਮੈਂ ਹੁਣ ਕੀ ਕਰਾਂ? ਤਾਂ ਉਹਨਾਂ ਨੇ ਕਿਹਾ, ਪ੍ਰਭੂ ਯਿਸੂ ਮਸੀਹ ਉੱਪਰ ਨਿਹਚਾ ਕਰ, ਈਮਾਨ ਲਿਆਉਣ ਨਾਲ ਮੁਕਤੀ ਮਿਲ ਜਾਂਦੀ ਹੈ। ਸੋ ਇਸੇ ਤਰ੍ਹਾਂ ਅਸੀਂ ਪੜ੍ਹਦੇ ਹਾਂ ਪਹਿਲਾ ਪਤਰਸ ਇੱਕ ਬਾਬ ਦੀ ਤੇਈ ਆਇਤ, ਕਿਉਂ ਜੋ ਤੁਸੀਂ ਨਾਸਵਾਨ ਤੁਖਮ ਤੋਂ ਨਹੀਂ, ਸਗੋਂ ਅਵਿਨਾਸ਼ੀ ਪਰਮੇਸ਼ਰ ਦੇ ਬਚਨ ਦੇ ਰਾਹੀਂ ਜਿਹੜਾ ਜਿਉਂਦਾ ਅਤੇ ਸਥਿਰ ਹੈ, ਨਵੇਂ ਸਿਰਿਓਂ ਜਨਮੇ ਹੋ। ਤੁਸੀਂ ਈਮਾਨ ਲਿਆਂਦਾ ਉਹ ਠੀਕ ਹੈ, ਮਗਰ ਨਾਲ ਨਾਲ ਨਵੇਂ ਸਿਰਿਓਂ ਜਨਮ ਲੈਣਾ ਅਤਿ ਜ਼ਰੂਰੀ ਹੈ। ਉਹਨਾਂ ਸਭ ਕੀ ਵੇਖਦੇ ਹਾਂ? ਮੱਤੀ ਦੀ ਅੰਜੀਲ ਤੇਰਾਂ ਬਾਬ ਬਾਈ ਤੋਂ ਤੇਈ ਆਇਤ ਵਿੱਚ ਲਿਖਿਆ ਹੈ, ਅਤੇ ਜਿਹੜਾ ਕੰਡਿਆਲਿਆਂ ਵਿੱਚ ਬੀਜਿਆ ਗਿਆ ਸੋ ਉਹ ਹੈ ਜੋ ਬਚਨ ਨੂੰ ਸੁਣਦਾ ਹੈ, ਪਰ ਇਸ ਜਗ੍ਹਾ ਦੀ ਚਿੰਤਾ ਅਤੇ ਧਨਵਾਨ ਦਾ ਧੋਖਾ ਬਚਨ ਨੂੰ ਦਬਾ ਲੈਂਦਾ ਹੈ ਅਤੇ ਉਹ ਅਫਲ ਰਹਿ ਜਾਂਦਾ ਹੈ। ਪਰ ਜਿਹੜਾ ਚੰਗੀ ਜ਼ਮੀਨ ਵਿੱਚ ਬੀਜਿਆ ਗਿਆ ਸੋ ਉਹ ਹੈ ਜੋ ਬਚਨ ਨੂੰ ਸੁਣਦਾ ਅਤੇ ਸਮਝਦਾ ਹੈ, ਉਹ ਜ਼ਰੂਰ ਫਲ ਦਿੰਦਾ ਹੈ ਅਤੇ ਕਈ ਜੋ ਸੌ ਗੁਣਾ, ਕੋਈ ਸੱਠ ਗੁਣਾ, ਕੋਈ ਤੀਹ ਗੁਣਾ ਫਲਦਾ ਹੈ। ਇਨਸਾਨ ਦੇ ਅੰਦਰ ਦੌਲਤ ਦਾ ਫਰੇਬ, ਦੁਨੀਆਂਦਾਰੀ ਦਾ ਫਰੇਬ, ਇਹ ਸਭ ਬਚਨ ਨੂੰ ਦਬਾ ਦਿੰਦਾ ਹੈ ਔਰ ਤੁਸੀਂ ਫਲ ਨਹੀਂ ਲਿਆਉਂਦੇ, ਸਗੋਂ ਬੇਫਲ ਰਹਿ ਜਾਂਦੇ ਹੋ। ਇਹ ਸਾਰਾ ਫਰੇਬ ਕਈ ਕਿਸਮ ਦੇ ਹਨ। ਇਹ ਸਾਰੇ ਜਿੰਨਾ ਚਿਰ ਅਸੀਂ ਆਪਣੇ ਦਿਲ ਵਿੱਚੋਂ ਨਹੀਂ ਕੱਢਾਂਗੇ, ਓਨਾ ਚਿਰ ਅਸੀਂ ਫਲ ਨਹੀਂ ਲਿਆ ਸਕਦੇ। ਸੋ ਸਭ ਤੋਂ ਪਹਿਲਾਂ ਹੀ ਸਾਰੇ ਬੁਰੀਆਂ ਆਦਤਾਂ, ਬੁਰੀਆਂ ਖਾਹਿਸ਼ਾਂ ਮਨ ਵਿੱਚੋਂ ਬਾਹਰ ਕੱਢੋ ਤੇ ਨਵਾਂ ਜਨਮ ਪ੍ਰਾਪਤ ਕਰੋ। ਜਿਵੇਂ ਯਰਮੀਆ ਚਾਰ ਬਾਬ ਦੀ ਤਿੰਨ ਆਇਤ ਵਿੱਚ ਲਿਖਿਆ, ਯਹੂਦਾ ਦੇ ਮਨੁੱਖਾਂ ਅਤੇ ਯਰੂਸ਼ਲਮ ਲਈ ਯਹੋਵਾ ਦਾ ਇਉਂ ਆਖਦਾ ਹੈ, ਆਪਣੀ ਪਈ ਹੋਈ ਜ਼ਮੀਨ ਨੂੰ ਵਾਹੋ ਅਤੇ ਕੰਡਿਆਂ ਵਿੱਚ ਨਾ ਬੀਜੋ। ਸੋ ਪਿਆਰਿਓ, ਸਭ ਤੋਂ ਪਹਿਲਾਂ ਪ੍ਰਭੂ ਵਿੱਚ ਆਉਣਾ ਹੈ ਤਾਂ ਬਪਤਿਸਮਾ ਗ੍ਰਹਿਣ ਕਰਨਾ ਪੈਂਦਾ ਹੈ, ਨਵੇਂ ਸਿਰਿਓਂ ਜਨਮ ਲੈਣਾ ਪੈਂਦਾ ਹੈ। ਬਪਤਿਸਮਾ ਲੈਣ ਤੋਂ ਪਹਿਲਾਂ ਜੋ ਤੁਹਾਡੇ ਅੰਦਰ ਸਰੀਰਕਤਾ ਸੀ, ਭਾਵ ਕਿ ਤੁਸੀਂ ਸਰੀਰ ਦੇ ਅਨੁਸਾਰ ਕੰਮ ਕਰਦੇ ਸੀ, ਆਪਣੇ ਮਨ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਵਿੱਚ ਰੁੱਝੇ ਹੋਏ ਸੀ, ਜਿਵੇਂ ਨਿੰਦਿਆ, ਚੁਗਲੀ, ਲੜਾਈਆਂ, ਝਗੜੇ, ਭਾਵ ਕਿ ਬੁਰੀਆਂ ਆਦਤਾਂ, ਨਸ਼ਾ ਕਰਨਾ, ਬੁਰੀਆਂ ਖਾਹਿਸ਼ਾਂ ਮਨ ਵਿੱਚ ਲਿਆਉਣੀਆਂ, ਇਹ ਸਾਰੀਆਂ ਤਮਾਮ ਬੁਰਾਈਆਂ ਨੂੰ ਅੰਦਰੋਂ ਕੱਢ ਕੇ ਨਵੇਂ ਸਿਰਿਓਂ ਚੰਗੀਆਂ ਆਦਤਾਂ ਨੂੰ ਅਪਣਾਉਣਾ, ਜਿਵੇਂ ਸ਼ੁੱਧਤਾ, ਨੇਕੀ, ਭਲਾਈ, ਇਮਾਨਦਾਰੀ, ਸਵੈ ਕਾਬੂ, ਪ੍ਰਭੂ ਪ੍ਰੇਮ, ਸ਼ਾਂਤੀ, ਦਿਆਲਗੀ, ਨਿਮਰਤਾ ਵਰਗੀਆਂ ਆਦਤਾਂ ਨੂੰ ਅਪਣਾਉਣਾ ਤੇ ਬਾਣੀ ਦੇ ਅਨੁਸਾਰ ਆਪਣਾ ਜੀਵਨ ਨੂੰ ਬਸਰ ਕਰਨਾ। ਇਹ ਹੈ ਪ੍ਰਭੂ ਦੇ ਵਿੱਚ ਜੀਵਨ ਜੀਉਣ ਦੀ ਗੱਲ, ਨਵੇਂ ਸਿਰਿਓਂ ਪ੍ਰਭੂ ਵਿੱਚ ਚੱਲਣਾ।